ਹਾਂਜੀ ਦੋਸਤੋ, ਡੋਸੇ ਦਾ ਨਾਂ ਤਾਂ ਤੁਸੀਂ ਸੁਣਿਆ ਹੋਊਗਾ, ਸਾਊਥ ਇੰਡੀਅਨ ਡੋਸਾ। ਇੱਕ ਦੁਕਾਨ ਹੈਗੀ ਆਪਣੇ ਇੱਥੇ ਸਰਹੰਦ ਦੇ ਵਿੱਚ, ਕਾਫੀ ਮਸ਼ਹੂਰ ਹੈ, ਲੋਕਾਂ ਨਾਲ ਭਰੀ ਰਹਿੰਦੀ ਹੈ। ਅੱਜ ਮੈਂ ਵੀ ਟਰਾਈ ਕੀਤਾ, ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕੀ ਕੀ ਦਿੰਦੇ ਆ ਇਹ। ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਸੀਗਾ, ਅੰਦਰ ਏ ਸੀ ਲੱਗਿਆ ਵਾ, ਏ ਸੀ ਕਮਰਾ, ਅਤੇ ਟੇਬਲ ਟੂਬਲ ਵੀ ਸਾਰੇ ਸਾਫ਼ ਸੀਗੇ। ਥੋੜ੍ਹਾ ਜਿਹਾ ਟਾਈਮ ਲੱਗਦਾ ਸਪਲਾਈ 'ਚ ਕਿਉਂਕਿ ਭੀੜ ਜ਼ਿਆਦਾ ਅਤੇ ਇੱਕੇ ਤਵਾ। ਅਖੀਰ ਪੂਰਾ ਅੱਧਾ ਘੰਟਾ ਵੇਟ ਕਰਨ ਤੋਂ ਬਾਅਦ ਡੋਸੇ ਸਪਲਾਈ ਸਾਡੀ ਆ ਗਈ ਸੀਗੀ। ਦੋ ਪਲੇ ਪਲੇਨ ਡੋਸੇ ਸੀਗੇ, ਦੋ ਸੌਸਾਂ ਅਤੇ ਇੱਕ ਚੱਟ ਇੱਕ ਇਹ ਦਾਲ ਜੀ ਦਿੰਦੇ ਆ, ਜਿਹਨੂੰ ਸਾਂਬਰ ਵੀ ਕਹਿੰਦੇ ਆ। ਖਾਣ 'ਚ ਕਾਫੀ ਟੇਸਟੀ ਹੈ, ਪਹਿਲੀ ਵਾਰੀ ਟਰਾਈ ਕੀਤਾ। ਅਗਰ ਤੁਸੀਂ ਆਹ ਜਿਹੜੀ ਆਪਾਂ ਸੌਸ ਜਾਂ ਇਹ ਚਟਣੀ ਹੈ ਜਿਹੜੀ, ਉਹਨੂੰ ਵਾਰ-ਵਾਰ ਲੈ ਸਕਦੇ ਹੋ, ਦੋ ਤੋਂ ਤਿੰਨ ਵਾਰੀ ਰੀਫਿਲ ਕਰ ਦਿੰਦੇ ਆ ਅਤੇ ਰੀਫਿਲ ਕਰਨ ਵੇਲੇ ਜਮਾਂ ਵੀ ਇਹ ਕੋਈ ਗੱਲ ਦਾ ਸ਼ਿਕ ਸ਼ਿਕਵਾ ਨਹੀਂ ਕਰਦੇ। ਤੁਸੀਂ ਵੀ ਟਰਾਈ ਕਰਨਾ ਚਾਹੁੰਦੇ ਹੋ ਤਾਂ ਸਰਹੰਦ ਜ਼ਰੂਰ ਆਓ ਇਹ ਚੀਜ਼।